ਲੈ ਹੈਲੋ ਜੀ, ਲਾਈਫ ਸਟਾਈਲ ਵਿਦ ਗਗਨਦੀਪ ਕੌਰ ਤੇ ਆਪ ਜੀ ਦਾ ਸਵਾਗਤ ਹੈਗਾ ਜੀ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਆਪਾਂ ਵੀ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀਆਂ ਕਲਾਂ ਵਿੱਚ ਆਂਗੇ। ਤੇ ਆਪ ਜੀ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਵਿਸਾਖੀ ਦਾ ਦਿਨ ਹੈਗਾ ਤੇ ਸਾਰਿਆਂ ਨੂੰ, ਪੂਰੀ ਸਾਧ ਸੰਗਤ ਨੂੰ ਵਿਸਾਖੀ ਦੀਆਂ ਕੋਟ ਕੋਟ ਵਧਾਈਆਂ ਹੋਣ। ਇਹ ਵਿਸਾਖੀ ਦਾ ਪਵਿੱਤਰ ਦਿਹਾੜਾ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਭ ਦੇ ਘਰੇ ਖੁਸ਼ੀਆਂ ਖੇੜੇ ਲੈ ਕੇ ਆਵੇ। ਤੇ ਆਪਾਂ ਹੁਣ ਕੁਛ ਮੈਂ ਫੁਲਕੇ ਲਾ ਲਏ ਹੈ ਜੀ ਤੇ ਰੋਟੀ ਆਪਾਂ ਲਾ ਲਈ ਹੈਗੀ, ਕਿਉਂਕਿ ਦੋ ਕੁ ਰੋਟੀਆਂ ਰਹਿ ਗਈਆਂ ਹੁਣ ਮੇਰੀਆਂ। ਤੇ ਇਸ਼ਮੀਤ ਤੇ ਪਾਪਾ ਜੀ ਗਏ ਹੈਗੇ ਤਲਵੰਡੀ, ਤੇ ਇਸ ਲਈ ਫਿਰ ਮੈਂ ਰੋਟੀ ਥੋੜ੍ਹੀ ਜਿਹੀ ਜਲਦੀ ਲੱਗ ਗਈ ਸੀਗੀ। ਜਲਦੀ ਤਾਂ ਨਹੀਂ ਹੈਗਾ ਗਾ, ਟਾਈਮ ਹੁਣ ਨੌ ਵੱਜਣ ਵਾਲੇ ਹੈਗੇ, ਪਰ ਮੈਨੂੰ ਐਸਾ ਜਿਵੇਂ ਥੋੜ੍ਹਾ ਜਿਹਾ ਕੰਮ ਦੂਜੇ ਘਰ ਦੇ ਕਰਕੇ ਨਾ ਥੋੜ੍ਹੀ ਲੇਟ ਲੱਗੂਗੀ। ਪਰ ਫਿਰ ਇਹ ਕਹਿੰਦੇ, ਇਸ਼ਮੀਤ ਕਹਿੰਦਾ ਮੰਮੀ ਇੱਕ ਇੱਕ ਦੋ ਦੋ ਫੁਲਕੇ ਖਾ ਹੀ ਜਾਵਾਂਗੇ, ਕਿਉਂਕਿ ਗਰਮੀ ਹੋ ਜਾਂਦੀ ਹੈ, ਜਾਂਦੇ ਜਾਂਦੇ ਮੱਥਾ ਟੇਕ ਕੇ ਉਹ ਤੋਂ ਬਾਅਦ ਫਿਰ ਵੀ ਲੰਗਰ ਛਕੀ ਦਾ ਗਾ ਹੈ ਨਾ, ਤੇ ਵੀ ਲੇਟ ਹੋ ਜਾਵਾਂਗੇ। ਤੇ ਇਸ ਲਈ ਨਾ ਫਿਰ ਮੈਂ ਰੋਟੀ ਲਾ ਦਿੱਤੀ ਹੈਗੀ, ਖਾ ਲਈ ਹੈਗੀ। ਬਸ ਇਸ਼ਮੀਤ ਦਾ ਡੈਡੀ ਰਹਿੰਦਾ, ਆਪਾਂ ਰਹਿੰਦੇ ਹੈਗੇ। ਤੇ ਬਹੁਤ ਵੱਡੇ ਭਾਗਾਂ ਵਾਲੇ ਹੁੰਦੇ ਹਨ ਜਿਹੜੇ ਵਿਸਾਖੀ ਤੇ ਜਾਂਦੇ ਆ ਜੀ। ਇਸ਼ਮੀਤ ਤਾਂ ਵਗ ਜਾਂਦਾ ਹੁੰਦਾ ਪਾਪਾ ਜੀ ਨਾਲ, ਹਰ ਸਾਲ ਹੀ ਚਲਾ ਜਾਂਦਾ ਹੁੰਦਾ ਵਧੀਆ। ਤੇ ਇਹ ਕਿਉਂਕਿ ਇਸ਼ਮੀਤ ਦਾ ਜਨਮ ਦਿਨ ਵਿਸਾਖੀ ਵਾਲੇ ਦਿਨ ਹੀ ਹੋਇਆ ਜੀ। ਇਸ਼ਮੀਤ ਦਾ ਜਨਮ ਉਸ ਟਾਈਮ ਉਸ ਦਿਨ ਚੌਦਾਂ ਤਰੀਕ ਦੀ ਵਿਸਾਖੀ ਸੀਗੀ ਜਦੋਂ ਇਸ਼ਮੀਤ ਦਾ ਜਨਮ ਹੋਇਆ ਗਾ, ਤੇ ਵਿਸਾਖੀ ਵਾਲੇ ਦਿਨ ਇਸ਼ਮੀਤ ਦਾ ਜਨਮ ਹੋਇਆ ਗਾ, ਪਰ ਚੌਦਾਂ ਤਰੀਕ ਸੀਗੀ। ਹੁਣ ਹੈਗੀ ਹੈਗੀ ਹੁਣ ਵਿਸਾਖੀ ਹੁੰਦੀ ਹੈ ਤੇਰਾਂ ਤਰੀਕ ਦੀ। ਤੇ ਇਸ ਲਈ ਫਿਰ ਆਪਾਂ ਅਰਦਾਸ ਬੇਨਤੀ ਗੁਰੂ ਘਰ ਦੇਗ ਦੀ ਹੈ ਨਾ, ਜਿਹੜੀ ਅਰਦਾਸ ਕਰਵਾਉਣੀ ਹੁੰਦੀ ਉਹ ਆਪਾਂ ਚੌਦਾਂ ਤਰੀਕ ਨੂੰ ਕਰਵਾਉਣੇ ਆ, ਪਰ ਵਿਸਾਖੀ ਦੇ ਉੱਤੇ ਇਸ਼ਮੀਤ ਫਿਰ ਵਗ ਜਾਂਦਾ ਹੁੰਦਾ ਗਾ, ਕਿਉਂਕਿ ਵਿਸਾਖੀ ਵਾਲੇ ਦਿਨ ਇਸ਼ਮੀਤ ਦਾ ਜਨਮ ਚੌਦਾਂ ਤਰੀਕ ਨੂੰ ਹੋਇਆ ਸੀ, ਉਹਦੇ ਚੌਦਾਂ ਤਰੀਕ ਦੀ ਵਿਸਾਖੀ ਸੀਗੀ, ਉਸ ਤੇਰਾਂ ਤਰੀਕ ਦੀ ਵਿਸਾਖੀ ਆਉਂਦੀ ਹੈਗੀ, ਤੇ ਇਸ ਲਈ ਇਸ਼ਮੀਤ ਦਾ ਜਨਮ ਵੀ ਫਿਰ ਦੋ ਦਿਨ ਬਣ ਜਾਂਦਾ ਹੈਗਾ। ਵਿਸਾਖੀ ਵਾਲੇ ਦਿਨ ਵੀ ਪਰਮਾਤਮਾ ਦੀ ਕਿਰਪਾ ਦੇ ਨਾਲ ਹੈ ਨਾ, ਉਹਦਾ ਸੰਗਰਾਂਦ ਵਿਸਾਖੀ ਇੱਕੇ ਦਿਨ ਹੁੰਦੀ ਹੈ। ਤੇ ਇੱਕ ਹੋਰ ਖੁਸ਼ਖਬਰੀ ਹੈਗੀ, ਤਾਇਆ ਜੀ ਦੇ ਘਰੇ ਪੋਤੀ ਨੇ ਜਨਮ ਲੈਤਾ ਹੈਗਾ, ਤੇ ਵੀਰ ਜੀ ਦੇ ਵੱਡੇ ਤਾਇਆ ਜੀ ਦੇ ਵੱਡੇ ਬੇਟੇ ਦੇ ਘਰ ਧੀ ਨੇ ਜਨਮ ਲੈਤਾ ਜੀ। ਕਰਕੇ ਦੇਖੀ ਸੀਗੀ, ਸਟੇਟਸ ਚੈੱਕ ਕਰਿਆ ਸੀਗਾ, ਕਿਉਂਕਿ ਸ਼ਾਇਦ ਹਨੇਰਾ ਹੋ ਗਿਆ ਵੇ, ਇਸ ਲਈ ਫੋਨ ਤਾਂ ਨਹੀਂ ਕਰਿਆ ਸੀਗਾ ਹਜੇ। ਇੱਕ ਅਗਲਾ ਐਂ ਸੋਚ ਲੈਂਦਾ ਵੀ ਧੀਆਂ ਦਾ, ਪਰ ਧੀਆਂ ਦੀ ਉਹਨਾਂ ਨੂੰ ਤਾਂ ਖੁਸ਼ੀ ਬਹੁਤ ਹੈ ਜੀ। ਆਪ ਸਾਨੂੰ ਆਪ ਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈਗੀ, ਕਿਉਂਕਿ ਬਹੁਤ ਹੀ ਇੱਕ ਤਾਂ ਮਤਲਬ ਉਹਨਾਂ ਨੂੰ ਧੀ ਚਾਹੀਦੀ ਸੀਗੀ ਹੈ ਨਾ, ਤੇ ਇੱਕ ਸਾਰੇ ਹੁਣ ਆਪਣੀਆਂ ਜਿਹੜੀਆਂ ਕੁੜੀਆਂ ਆਈਆਂ ਸਾਰਿਆਂ ਦੇ ਇੱਕ ਇੱਕ ਮੁੰਡਾ ਹੈਗਾ, ਤੇ ਸਾਰੇ ਤੇ ਆਪਦੇ ਵੀ ਤਾਏ ਜੀ ਤਾਏ ਜੀ ਦੇ ਦੋ ਮੁੰਡੇ ਹੈਗੇ, ਗਾਹਾਂ ਵੀ ਇੱਕ ਇੱਕ ਮੁੰਡਾ ਹੀ ਸੀਗਾ, ਤੇ ਇੰਨੇ ਸਾਰੇ ਭਰਾਵਾਂ ਦੀ ਇੱਕ ਭੈਣ ਆਈ ਹੈਗੀ ਹੈ ਨਾ, ਤੇ ਭਤੀਜੀ ਹੋਈ ਹੈ ਜੀ ਆਪਣੀ ਕੱਲ੍ਹ ਪੂਰਨਮਾਸੀ ਵਾਲੇ ਦਿਨ। ਤੇ ਵਾਹਿ ਵਾਹਿਗੁਰੂ ਤੰਦਰੁਸਤੀਆਂ ਬਖਸ਼ੇ, ਬਹੁਤ ਹੀ ਕਰਮਾਂ ਵਾਲੀ ਭਾਗਾਂ ਵਾਲੀ ਲੱਛਮੀ ਆਈ ਹੈ ਨਾ। ਤੇ ਕਿਉਂਕਿ ਪੂਰਨਮਾਸੀ ਵਾਲੇ ਦਿਨ ਕਹਿੰਦੇ ਨੇ ਗੁਰੂ ਨਾਨਕ ਦੇਵ ਜੀ ਦਾ ਜਨਮ ਵੀ ਪੂਰਨਮਾਸੀ ਵਾਲੇ ਦਿਨ ਹੋਇਆ ਸੀਗਾ, ਤੇ ਇਹੋ ਜਿਹੇ ਪਵਿੱਤਰ ਦਿਨ ਤਾਂ ਬਹੁਤ ਹੀ ਕਰਮ ਵਾਲੇ ਜਵਾਕ ਜਨਮ ਲੈਂਦੇ ਹੈਗੇ। ਇਸ਼ਮੀਤ ਦਾ ਜਨਮ ਵੀ ਵਿਸਾਖੀ ਵਾਲੇ ਦਿਨ ਹੋਇਆ ਸੀਗਾ ਜੀ, ਤੇ ਵੈਸੇ ਜਨਮ ਅੱਜ ਵੀ ਹੈ ਤੇ ਕੱਲ੍ਹ ਵੀ ਹੈ ਜਨਮ ਦਿਨ ਇਸ਼ਮੀਤ ਦਾ। ਲੋ ਜੀ, ਇਹ ਗੱਲਾਂ ਕਰਦੇ ਕਰਦੇ ਆਪਣੀ ਰੋਟੀਆਂ ਵੀ ਪੱਕ ਗਈਆਂ। ਲਾਸਟ ਵਾਲੀ ਰੋਟੀ ਨਾ ਥੋੜ੍ਹੀ ਜਿਹੀ ਮੈਂ ਭਾਰੀ ਲਾ ਦੇਣੀ ਹੁੰਦੀ ਹੈਗੀ, ਕੁੱਤੇ ਬਿੱਲੇ ਦੇ ਕੰਮ ਆ ਜਾਂਦੀ ਹੈਗੀ। ਤੇ ਗੱਲਾਂ ਕਰਦੇ ਕਰਦੇ ਰੋਟੀ ਪੱਕ ਗਈ ਆਪਣੀ। ਤੇ ਇਸ਼ਮੀਤ ਦੇ ਜਨਮ ਦਿਨ ਦੀ ਵਧਾਈ ਜ਼ਰੂਰ ਦੇਣੀ ਜੀ, ਆਪਣਾ ਆਸ਼ੀਰਵਾਦ ਜ਼ਰੂਰ ਦੇਣਾ, ਕਿਉਂਕਿ ਜਨਮ ਦਿਨ ਅੱਜ ਵੀ ਹੈ ਤੇ ਕੱਲ੍ਹ ਨੂੰ ਵੀ ਹੈਗਾ। ਤੇ ਪਰ ਅਸੀਂ ਆਖਿਆ ਸੀ ਵੀ ਕੇਕ ਪਹਿਲਾਂ ਤਾਂ ਕੱਟ ਲੈਂਦੇ ਹੁੰਦੇ ਸੀਗੇ ਹਰ ਸਾਲ, ਐਤਕੀ ਕਹਿੰਦਾ ਮੰਮੀ ਮੈਂ ਕੇਕ ਕੱਟਦਾ ਨਹੀਂ, ਪਿਛਲੇ ਗੇੜੇ ਵੀ ਨਹੀਂ ਕੱਟਿਆ ਸੀ, ਉਦੋਂ ਪਿਛਲੇ ਗੇੜੇ ਕੱਟਿਆ ਸੀਗਾ। ਕਹਿੰਦਾ ਮੰਮੀ ਮੈਂ ਕੱਟਦਾ ਨਹੀਂ, ਕਹਿੰਦਾ ਗੁਰੂ ਘਰ ਜਦੋਂ ਆਪਾਂ ਵੀ ਮਤਲਬ ਅਰਦਾਸ ਕਰਵਾ ਦਿੰਦੇ ਹਾਂ ਨਾ, ਨਹੀਂ ਫਿਰ ਵੀ ਮੈਂ ਆਖਿਆ ਵੀ ਚੱਲ ਪੁੱਤ ਦੇਖਾਂਗੇ, ਮਨ ਹੋਇਆ ਤਾਂ ਕੇਕ ਕੱਟ ਲਵਾਂਗੇ ਕਰਕੇ। ਪਰ ਆਪਾਂ ਹਰ ਸਾਲ ਕੱਟ ਲੈਂਦੇ ਸੀ, ਪਿਛਲੇ ਸਾਲ ਨਹੀਂ ਅਸੀਂ ਕੱਟਿਆ ਸੀਗਾ, ਐਤਕੀ ਵੀ ਫਿਰ ਇਹਦਾ ਮਨ ਜਿਹਾ ਹੈ ਨਹੀਂ ਗਾ ਦੇਖੋ, ਕਿਉਂਕਿ ਇੱਕ ਦਿਨ ਉਹ ਐ ਵੀ ਮੇਰੀ ਵੀਡੀਓ ਬਣੂਗੀ, ਮੈਂ ਆਖਿਆ ਵੀਡੀਓ ਆਪਾਂ ਨਹੀਂ ਬਣਾਉਂਦੇ ਚੱਲ। ਤੇ ਪਰਮਾਤਮਾ ਵਾਹਿਗੁਰੂ ਇਸ਼ਮੀਤ ਨੂੰ ਵੀ ਲੰਮੀਆਂ ਉਮਰਾਂ ਬਖਸ਼ੇ, ਅੰਮ੍ਰਿਤ ਵੇਲਾ ਸੰਭਾਲੇ ਆਪਣੀ। ਤੇ ਮੇਰੇ ਤੇ ਇਹੀ ਅਰਦਾਸ ਹੁੰਦੀ ਹੈ ਵਾਹਿਗੁਰੂ ਜੀ ਦੇ ਅੱਗੇ ਕਿ ਪਰਮਾਤਮਾ ਬੱਚਿਆਂ ਦਾ ਅੰਮ੍ਰਿਤ ਵੇਲਾ ਸੰਭਾਲੋ, ਜਿਸ ਤਰ੍ਹਾਂ ਦਾਸ ਤੇ ਕਿਰਪਾ ਕੀਤੀ ਇਸ ਤਰ੍ਹਾਂ ਪਰਿਵਾਰ ਤੇ ਉੱਤੇ ਵੀ ਕਿਰਪਾ ਹੋਵੇ, ਪਰਿਵਾਰ ਵੀ ਅੰਮ੍ਰਿਤ ਵੇਲਾ ਸੰਭਾ ਪਰਿਵਾਰ ਦਾ ਵੀ ਵਾਹਿਗੁਰੂ ਅੰਮ੍ਰਿਤ ਵੇਲਾ ਸੰਭਾਲੇ, ਕਿਉਂਕਿ ਨਾਮ ਬਾਣੀ ਸਿਮਰਨ ਤੋਂ ਬਿਨਾਂ ਕੁਛ ਵੀ ਨਹੀਂ ਹੈਗਾ ਜੀ। ਮੇਰੇ ਲਈ ਤਾਂ ਪਰਮਾਤਮਾ ਹੀ ਸਾਰਾ ਕੁਛ ਹੈਗਾ। ਗੁਰੂ ਨਾਨਕ ਦੇਵ ਜੀ ਦੀ ਕਿਰਪਾ ਜਿਸ ਤਰ੍ਹਾਂ ਇਸ ਦਾਸ ਦੇ ਉੱਤੇ ਹੈਗੀ ਹੈਗੀ ਹੈ ਨਾ, ਇਸੇ ਤਰ੍ਹਾਂ ਪਰਿਵਾਰ ਦੇ ਉੱਤੇ ਵੀ ਹੋਵੇ। ਪਰ ਕਰਮਾਂ ਵਾਲੇ ਜਿਹੜੇ ਹਰ ਸਾਲ ਪਾਪਾ ਜੀ ਦੇ ਨਾਲ ਵਿਸਾਖੀ 'ਤੇ ਚਲੇ ਜਾਂਦੇ, ਇਹ ਵੀ ਬਹੁਤ ਵੱਡੇ ਭਾਗ ਨੇ ਹੈ ਨਾ, ਆਪਦੇ ਹੀ ਜਨਮ ਦਿਨ ਵਾਲੇ ਦਿਨ 'ਤੇ ਪਰਮਾਤਮਾ ਜੀ ਦੀ ਕਿਰਪਾ ਦੇ ਨਾਲ ਗੁਰੂ ਦੀ ਨਗਰੀ ਤਲਵੰਡੀ ਸਾਬੋ ਜੀ ਕੋਲ ਵਗ ਜਾਂਦਾ ਗਾ, ਇਹ ਵੀ ਬਹੁਤ ਵੱਡੀ ਗੱਲ ਹੈ ਜੀ। ਅਤੇ ਇਸ ਲਈ ਪਰਮਾਤਮਾ ਦੀ ਹਜ਼ੂਰੀ ਦੇ ਵਿੱਚ ਹੀ ਗੁਰੂ ਮਹਾਰਾਜ ਦੇ ਅੱਗੇ ਆਪਾਂ ਨੂੰ ਅਰਦਾਸ ਕਰਵਾਉਣੀ ਚਾਹੀਦੀ ਹੈਗੀ। ਅਤੇ ਹੁਣ ਆਹ ਸਮਾਨ ਸਾਂਭਦਾ ਇੱਥੋਂ, ਪਹਿਲਾਂ ਗੈਸ ਫੇਰ ਸਾਫ਼ ਕਰੂੰਗੀ ਪਹਿਲਾਂ, ਅਤੇ ਦੁੱਧ ਤੱਤਾ ਕਰੂੰਗੀ, ਚਾਹ ਕਰੂੰਗੀ, ਉਸ ਤੋਂ ਬਾਅਦ ਗੈਸ ਸਾਫ਼ ਕਰਾਂਗੇ ਜੀ। ਅਤੇ ਤਦ ਤੱਕ ਮੈਂ ਦੁੱਧ ਦਾ
ਅਤੇ ਆਹ ਆਪਾਂ ਨਾ ਸਲਵਾਰ ਕੱਟ ਰਹੇ ਸੀਗੇ ਜੀ। ਅਤੇ ਇਹ ਨਾ ਮੈਂ ਕਈ ਵਾਰੀ ਵੀਡੀਓ ਵੀ ਦੇਖਦੇ ਆਪਾਂ ਵੀ ਜਦੋਂ ਵੀ ਮਤਲਬ ਭੈਣਾਂ ਕਹਿੰਦੀਆਂ ਨਾ ਵੀ ਜਿਵੇਂ ਸਲਵਾਰ ਹੁੰਦੀ ਜਿਹੜੀ ਆਪਣੀ ਮੂਹਰ ਨੂੰ ਡਿੱਗੀ ਜਾਂਦੀ ਹੁੰਦੀ ਹੈ ਹੈ ਨਾ, ਅਤੇ ਵੀ ਉਸ ਨੂੰ ਆਪਾਂ ਠੀਕ ਕਿੱਦਾਂ ਕਰਨਾ ਹੁੰਦਾ ਗਾ ਤਾਂ ਕਿ ਨੈਰੋ ਸਲਵਾਰ ਦੀ ਤਰ੍ਹਾਂ ਵੀ ਬਣ ਜਾਵੇ ਅਤੇ ਮੂਹਰ ਨੂੰ ਵੀ ਨਾ ਡਿੱਗੇ ਹੈ ਨਾ, ਖੜ੍ਹੀ ਖੜ੍ਹੀ ਸਲਵਾਰ ਰਹੇ। ਅਤੇ ਉਹਦੇ ਲਈ ਨਾ ਇਹ ਜਿਹੜੇ ਬਾਲੇ ਹੁੰਦੇ ਹੈਗੇ ਅਤੇ ਬਾਲਿਆਂ ਦੇ ਵਿੱਚ ਜਿਹੜੇ ਆਪਾਂ ਪਲੇਟਾਂ ਪਾਉਣੀਆਂ ਹੁੰਦੀਆਂ ਜਿਹੜੇ ਪਾਸੇ ਹੈ ਨਾ, ਅਤੇ ਉਸ ਪਾਸੇ ਇਹ ਆਪਾਂ ਡੇਢ ਇੰਚ ਦੀ ਕਾਟ ਪਾਉਣੀ ਹੁੰਦੀ ਹੈਗੀ ਆ। ਮੈਂ ਪਹਿਲਾਂ ਪਾ ਲਈ ਸੀਗੀ, ਪਰ ਫਿਰ ਮੈਂ ਬਾਅਦ 'ਚ ਵੀਡੀਓ ਬਣਾਈ, ਇਸ ਲਈ ਮੈਂ ਕੱਪੜਾ ਨਾ ਉਸੇ ਤਰ੍ਹਾਂ ਹੀ ਰੱਖ ਲਿਆ। ਅਤੇ ਇਹ ਜਿੱਧਰ ਆਪਾਂ ਸਿਉਣ ਮਾਰਨੀ ਹੁੰਦੀ ਹੈਗੀ ਉਸ ਪਾਸੇ ਇਹ ਕੰਨੀ ਤੋਂ ਲੱਗਣਾ ਹੁੰਦਾ ਅਤੇ ਇੱਧਰਲੀ ਸਾਈਡ ਇਹ ਡੇਢ ਇੰਚ ਦੀ ਕਾਟ ਪਾਉਣੀ ਹੁੰਦੀ ਹੈ ਜੀ, ਜਿਹੜੇ ਪਾਸੇ ਆਪਾਂ ਹੁਣ ਪਲੇਟਾਂ ਪਾਵਾਂਗੇ ਸਲਵਾਰ ਦੀਆਂ, ਹੈ ਨਾ, ਬੈਲਟ ਲੱਗਦੀ ਹੁੰਦੀ ਹੈਗੀ, ਬਲ ਪੈਣਗੇ ਉਸ ਪਾਸੇ। ਡੇਢ ਇੰਚ ਦੀ ਕਾਟ ਪਾਵਾਂਗੇ ਨਾ ਜੇ ਆਪਾਂ ਬਾਲਾਂ ਦੇ ਵਿੱਚ ਉੱਪਰ, ਅਤੇ ਫਿਰ ਉਸ ਆਪਣੀ ਸਲਵਾਰ ਨਾ ਨੀਚੇ ਗਿਰਦੀ ਨਹੀਂ ਬਿਲਕੁਲ ਵੀ, ਅਤੇ ਮੂਹਰ ਨੂੰ ਨਹੀਂ ਡਿੱਗਦੀ ਹੈਗੀ ਗੀ, ਅਤੇ ਖੜ੍ਹੀ ਖੜ੍ਹੀ ਸਲਵਾਰ ਰਹਿੰਦੀ ਹੈਗੀ ਵਧੀਆ। ਅਤੇ ਇਸੇ ਤਰ੍ਹਾਂ ਹੀ ਆਪਾਂ ਹੁਣ ਆਹ ਜਿਹੜੀ ਆਪਣੀ ਸਲਵਾਰ ਕੱਟੀ, ਆਪਾਂ ਇਹਦੇ ਬਾਰੇ ਵੀ ਦੱਸਾਂ।
ਆਪਾਂ ਕੱਟ ਰਹੇ ਸੀਗੇ ਜੀ ਸਲਵਾਰ ਆਹ, ਕਿਉਂਕਿ ਜੈਂਪਰ ਆਪਾਂ ਜਦੋਂ ਪਿੰਡ ਗਏ ਸੀ ਉਦੋਂ ਕਟਵਾ ਲਿਆਂਦਾ ਸੀ, ਜੈਂਪਰ ਆਪਣਾ ਸਿਉਂਤਾ ਗਿਆ ਹੈਗਾ ਅਤੇ ਭੈਣ ਨੇ ਸਿਉਂ ਕੇ ਦਿੱਤੀ ਸੀ ਆਪਣੀ ਕਮੀਜ਼, ਹੈ ਨਾ। ਅਤੇ ਹੁਣ ਆਪਾਂ ਪਿੰਡ ਆਏ ਹੋਏ ਸੀਗੇ ਅਤੇ ਮੈਂ ਸਲਵਾਰ ਕੱਟ ਰਹੀ ਸੀਗੀ, ਅਤੇ ਇਹਦੇ ਪੌਂਚੇ ਹੈਗੇ ਹੈਗੇ ਜਿਹੜੀ ਮਤਲਬ ਮੂਹਰੀਆਂ ਹੁੰਦੀਆਂ ਗੀਆਂ, ਹੈ ਨਾ, ਉਹ ਆ ਸੀਗੀਆਂ। ਇਹ ਆਪਣੀ ਇਕੱਤੀ ਇੰਚ ਕੱਟੀਆਂ ਹੋਈਆਂ ਗੀਆਂ ਅਤੇ ਆ ਵੀ ਇਕੱਤੀ ਇੰਚ ਆਪਣੀ ਹੈਗਾ ਕੱਟਿਆ ਹੋਇਆ, ਹੈ ਨਾ। ਅਤੇ ਜਦੋਂ ਆਪਾਂ ਸਲਵਾਰਾਂ ਕਿਵੇਂ ਜ਼ਿਆਦਾ ਜ਼ਿਆਦਾ ਭਾਰੀਆਂ ਸਲਵਾਰਾਂ ਬਣਾਉਂਦੇ ਹੁੰਦੇ, ਪੰਜਾਬੀ ਸਲਵਾਰ ਹੁੰਦੀ ਜਿਹੜੀ, ਹੈ ਨਾ, ਅਤੇ ਉਹ ਜਦੋਂ ਆਪਾਂ ਜਿਵੇਂ ਵਿਹੜੇ ਵੱਡੇ ਵੱਡੇ ਹੁੰਦੇ ਪਿੰਡਾਂ ਦੇ ਵਿੱਚ, ਕੱਚੇ ਵਿਹੜੇ ਹੁੰਦੇ ਹੈਗੇ, ਅਤੇ ਜਦੋਂ ਬੈਠ ਕੇ ਬੌਂਕਰ ਮਾਰਦੇ ਤਾਂ ਸਾਰੀ ਸਲਵਾਰ ਇੱਥੋਂ ਹੁੰਦੀ ਜਿਹੜੀ ਆਪਣੀ ਸਾਰੀ ਲਿਬੜਦੀ ਜਾਂਦੀ ਹੈ ਨਾ। ਪਰ ਇੱਥੋਂ ਆਪਾਂ ਜਦੋਂ ਵੀ ਆਪਣੀ ਸਲਵਾਰ ਲਿਬੜੇ ਨਾ ਅਤੇ ਵਧੀਆ ਰਹੇ, ਉਸ ਦੇ ਲਈ ਆਪਾਂ ਤੁਹਾਨੂੰ ਦੱਸ ਦਿਆਂਗੇ। ਅਤੇ ਇੱਥੋਂ ਨਾ ਬਾਰਾਂ ਇੰਚ ਦੀ ਇੱਥੋਂ ਲੈ ਕੇ ਪਾਉਣੀ ਹੁੰਦੀ ਹੈ, ਜਿੱਥੋਂ ਆਪਣੀ ਸਟਾਰਟਿੰਗ ਹੁੰਦੀ ਹੈ। ਜੇ ਇੱਥੋਂ ਆਪਾਂ ਜਿਵੇਂ ਹੁਣ ਆਪਾਂ ਸਿਰਫ ਆਹ ਕੰਨੀ ਕੰਨੀ ਵਿੱਚ ਕੰਨੀ ਤੋਂ ਥੋੜ੍ਹਾ ਜਿਹਾ ਵੱਧ ਲਵਾਂਗੇ ਜਦੋਂ ਆਪਾਂ ਬਖਾ ਮਾਰਾਂਗੇ ਇੱਥੇ, ਹੈ ਨਾ, ਅਤੇ ਉਸ ਤੋਂ ਇਲਾਵਾ ਜਿਹੜਾ ਆਪਾਂ ਰੱਖਾਂਗੇ ਥੋੜ੍ਹੀ ਜ਼ਿਆਦਾ ਨਹੀਂ ਰੱਖਿਆ ਆਪਾਂ, ਸਿਰਫ ਕੰਨੀ ਦੇ ਸਨੇ ਹੀ ਡੇਢ ਇੰਚ ਰੱਖਿਆ ਹੋਇਆ ਗਾ। ਇੱਥੋਂ ਥੋੜ੍ਹਾ ਜਿਹਾ ਆਪਾਂ ਕੱਟ ਦਾਂਗੇ। ਅਤੇ ਇਹ ਨਾ ਇੱਥੋਂ ਲੈ ਕੇ ਪੌਂਚੇ ਤੋਂ ਲੈ ਕੇ ਅਤੇ ਬਾਰਾਂ ਇੰਚ ਤੱਕ ਨਿਸ਼ਾਨੀ ਲਾਉਣੀ ਹੁੰਦੀ ਹੈ। ਆਹ ਬਾਰਾਂ ਇੰਚ ਹੋ ਗਿਆ ਹੈ ਨਾ ਇੱਥੇ, ਅਤੇ ਇਹ ਬਾਰਾਂ ਇੰਚ ਤੋਂ ਆਪਾਂ ਇੱਥੋਂ ਪਾ ਸਕਦੇ ਹੈਗੇ ਕਾਟ। ਆਹ ਬਾਰਾਂ ਇੰਚ ਹੋ ਗਿਆ ਨਾ, ਤਾਂ ਇੱਥੋਂ ਆਪਾਂ ਕਾਟ ਪਾ ਸਕਦੇ। ਜੇ ਆਪਾਂ ਜ਼ਿਆਦਾ ਇੱਧਰ ਕਾਟ ਪਾ ਲਾਂਗੇ, ਹੈ ਨਾ, ਤਾਂ ਫਿਰ ਉਸ ਤੋਂ ਬਾਅਦ ਫਿਰ ਆਪਣੀ ਇੱਥੇ ਝੋਲੀ ਭੀੜੀ ਹੋ ਜਾਂਦੀ ਹੁੰਦੀ, ਫਿਰ ਬੁਰੀ ਲੱਗਦੀ। ਮੇਰੀਆਂ ਵੀ ਇੱਕ ਦੋ ਸਲਵਾਰਾਂ ਇੱਦਾਂ ਖਰਾਬ ਹੋਈਆਂ ਗਈਆਂ, ਮੈਂ ਜ਼ਿਆਦਾ ਕਾਟ ਪਾ ਲਈ ਸੀ। ਇਸ ਲਈ ਜੇ ਤਾਂ ਇੱਥੋਂ ਜ਼ਿਆਦਾ ਘੇਰਾ ਹੈਗਾ ਗਾ, ਫਿਰ ਤਾਂ ਤੁਸੀਂ ਘੱਟੋ ਘੱਟ ਛੇ ਇੰਚ ਦੀ ਇਸ ਲੋਟ ਛੇ ਇੰਚ ਦੀ ਕਾਟ ਪਾ ਸਕਦੇ ਹੋ ਇਸ ਤਰ੍ਹਾਂ, ਜਿੰਨੀ ਤੁਹਾਨੂੰ ਲੱਗਦੀ ਹੈ। ਇੱਥੋਂ ਜਿੰਨੀ ਤੁਸੀਂ ਮੂਹਰੀ ਸਹੀ ਕਰਨੀ ਹੈਗੀ, ਪਜਾਮੀ ਦੀ ਤਰ੍ਹਾਂ ਭੀੜੀ ਵੀ ਹੋ ਜਾਂਦੀ ਹੈ, ਨੈ ਨੈਰੋ ਸਲਵਾਰ ਹੁੰਦੀ ਹੈ ਜਿਹੜੀ, ਹੈ ਨਾ, ਅਤੇ ਇੱਥੋਂ ਕਾਟ ਪਾਉਣੀ ਹੁੰਦੀ ਆਪਾਂ ਐਂ ਕਰਕੇ ਇਸ ਤਰ੍ਹਾਂ ਲਿਆ ਕੇ, ਅਤੇ ਇੱਥੋਂ ਹੀ ਆਪਣੀ ਸਾਰੀ ਸਲਵਾਰ ਜਿਹੜੀ ਹੈਗੀ ਨਾਲੇ ਤਾਂ ਲਿਬੜਦੀ ਨਹੀਂ ਗੀ, ਅਤੇ ਨਾਲੇ ਜਦੋਂ ਵੀ ਮਤਲਬ ਆਪਾਂ ਨੇ ਸਲਵਾਰ ਐਂ ਖੜ੍ਹੀ ਖੜ੍ਹੀ ਰਹਿੰਦੀ ਹੈਗੀ, ਨੈਰੋ ਸਲਵਾਰ ਦੀ ਤਰ੍ਹਾਂ ਹੋ ਜਾਂਦੀ ਹੈ। ਅਤੇ ਆਪਾਂ ਇੱਥੇ ਤਿੰਨ ਇੰਚ ਦੀ ਪਾਵਾਂਗੇ, ਤਿੰਨ ਇੰਚ ਦੀ ਕਾਟ ਪਾਵਾਂਗੇ ਆਪਾਂ ਇੱਥੇ। ਸੋ ਆਪਾਂ ਦੱਸਦੇ ਹਾਂ ਵੀ ਮਤਲਬ ਬਾਰਾਂ ਇੰਚ ਲੈਣਾ ਹੁੰਦਾ ਇੱਥੋਂ ਲੈ ਕੇ, ਇੱਥੋਂ ਨਹੀਂ ਲੈਣਾ ਜਿੱਥੋਂ ਆਪਣੀ ਸਟਾਰਟਿੰਗ ਹੁੰਦੀ ਹੈ ਉੱਥੋਂ ਲੈ ਕੇ। ਜਿਵੇਂ ਹੁਣ ਆਪਣੀ ਜਿੰਨਾ ਆਪਾਂ ਇੱਥੋਂ ਪਹੁੰਚਾ ਰੱਖਿਆ ਹੋਇਆ ਨਾ ਕਾਟ, ਉਸ ਕਾਟ ਤੋਂ ਲੈ ਕੇ ਰੱਖਣਾ ਹੁੰਦਾ ਬਾਰਾਂ ਇੰਚ ਦੀ। ਅਤੇ ਹੁਣ ਆਪਣੇ ਕੋਲੇ ਜੇ ਤਾਂ ਹੈਗੀ ਹੈਗੀ ਆਪਣੇ ਕੋਲੇ, ਮੈਂ ਤੁਹਾਨੂੰ ਲਿਆ ਕੇ ਦਿਖਾਉਣੀ, ਜੇ ਤਾਂ ਹੈਗੀ ਆਪਣੇ ਕੋਲੇ ਪਜਾਮੇ ਵਾਲੀ ਫੱਟੀ, ਇਹ ਵੀ ਆਪਣੀ ਇੱਥੋਂ ਟੁੱਟ ਗਈ ਸੀਗੀ, ਚਾਰ ਕੁ ਇੰਚ ਟੁੱਟੀ ਹੋਈ ਹੈਗੀ, ਕਿਉਂਕਿ ਮੈਂ ਕੁੜਤੇ ਪਜਾਮੇ ਤਾਂ ਘੱਟ ਹੀ ਸਿਉਂਦੀ ਹੁੰਦੀ, ਉਦੋਂ ਸਿੱਖਦੀ ਸੀ ਉਦੋਂ ਲੈ ਕੇ ਆਈ ਸੀ। ਅਤੇ ਫਿਰ ਤਾਂ ਆਪਾਂ ਇਸ ਪੱਟੀ ਦੇ ਨਾਲ ਇਸ ਤਰ੍ਹਾਂ ਕਾਟ ਪੈਂਦੀ ਹੁੰਦੀ ਹੈ, ਆਪਾਂ ਸਹੀ ਰੱਖ ਲਾਂਗੇ ਇੱਥੇ ਇਸ ਜਗ੍ਹਾ 'ਤੇ ਜਿੱਥੋਂ ਆਪਾਂ ਸਟਾਰਟਿੰਗ ਕਰਨੀ ਹੈ, ਅਤੇ ਇਸ ਤਰ੍ਹਾਂ ਪਾ ਕੇ ਨਾ ਉਵੇਂ ਉਵੇਂ ਆਪਾਂ ਗਲਾਈ ਲਿਆਵਾਂਗੇ।
ਇਸ ਤਰ੍ਹਾਂ ਬਹੁਤ ਹੀ ਵਧੀਆ ਸਲਵਾਰ ਬਣਦੀ ਹੈਗੀ ਇਸ ਤਰ੍ਹਾਂ। ਜੇ ਕਿਸੇ ਦੀ ਜ਼ਿਆਦਾ ਸਲਵਾਰ ਇੱਥੋਂ ਹੈਵੀ ਹੈਗੀ ਹੈ ਜਾਂ ਜ਼ਿਆਦਾ ਖੁੱਲ੍ਹੀ, ਫਿਰ ਵੀ ਇਸ ਤਰ੍ਹਾਂ ਕਾਟ ਪਾ ਸਕਦੇ ਹਾਂ ਆਪਾਂ, ਬਣੀ ਸਲਵਾਰ ਨੂੰ ਵੀ ਲੋਟ ਕਰ ਸਕਦੇ ਹਾਂ। ਅਤੇ ਇੱਥੋਂ ਫਿਰ ਆਪਾਂ ਹੁਣ ਐਂ ਸੈੱਟ ਕਰ ਲਾਂਗੇ। ਬਸ ਇੱਥੇ ਐਂ ਜ਼ਿਆਦਾ ਨਹੀਂ ਰੱਖਣੀ ਇੱਧਰ, ਇਸ ਤਰ੍ਹਾਂ ਜ਼ਿਆਦਾ ਨਹੀਂ ਰੱਖਣੀ ਹੁੰਦੀ ਇੱਧਰ ਆਪਾਂ, ਬਸ ਇੱਥੋਂ ਤੱਕ ਹੀ ਰੱਖਣੀ ਹੈਗੀ ਜਿੰਨੀ ਆਹ ਰੱਖੀ ਹੋਈ ਹੈ। ਇੱਥੋਂ ਲੈ ਕੇ ਬਾਰਾਂ ਇੰਚ ਨਾ, ਬਾਰਾਂ ਇੰਚ ਇੱਥੋਂ ਲੈ ਕੇ ਅਤੇ ਬਾਰਾਂ ਇੰਚ ਆਪਾਂ ਇੱਧਰ ਰੱਖਣੀ ਗੁਲਾਈ। ਇਸ ਤਰ੍ਹਾਂ ਪਪੀਤੇ ਦੇ ਨਾਲ ਵੀ ਗੁਲਾਈ ਪਾ ਸਕਦੇ ਹਾਂ, ਇੰਚੀ ਟੇਪ ਦੇ ਨਾਲ। ਬਾਰਾਂ ਇੰਚ ਇੱਧਰ ਰੱਖਣੀ ਹੁੰਦੀ ਹੈ ਅਤੇ ਨਾਲ ਲਾ ਦੇਣੀ ਕੰਨੀ ਦੇ, ਅਤੇ ਆਪਾਂ ਇਹਦੇ ਨਾਲ ਪਾ ਦਿੰਦੇ ਹੈਗੇ ਇਸ ਤਰ੍ਹਾਂ। ਅਤੇ ਇਸ ਤਰ੍ਹਾਂ ਆਪਣੀ ਸਲਵਾਰ ਬਹੁਤ ਹੀ ਵਧੀਆ ਹੁੰਦੀ, ਜ਼ਿਆਦਾ ਨਹੀਂ ਇੱਧਰ ਲੈ ਕੇ ਜਾਣੀ ਹੁੰਦੀ, ਸਿਰਫ ਬਾਰਾਂ ਇੰਚ ਤੋਂ ਲੈ ਕੇ ਹੀ ਇੱਥੇ ਪਾ ਸਕਦੇ ਹੋ ਤੁਸੀਂ ਜਿੰਨੀ ਕਾਟ ਬਣੀ ਹੈ, ਅਤੇ ਬਾਰਾਂ ਇੰਚ ਹੀ ਫਿਰ ਇੱਧਰ ਰੱਖਣੀ ਹੁੰਦੀ ਹੈ। ਇਹਦੇ ਨਾਲ ਸਲਵਾਰ ਬਹੁਤ ਹੀ ਵਧੀਆ ਬਣਦੀ ਹੈਗੀ। ਇੱਥੋਂ ਥੋੜ੍ਹੀ ਕਾਟ ਆਪ ਪਾ ਦੇ ਵੀ ਜਿਵੇਂ ਹੁਣ ਦੂਰੋਂ ਲੱਗ ਰਹੀ ਹਾਂ ਮੈਂ, ਇੱਥੋਂ ਥੋੜ੍ਹੀ ਥੋੜ੍ਹੀ ਨਾਲ ਨਾਲ ਲੈ ਕੇ ਆਉਂਦੇ ਰਵੇ ਇਸ ਤਰ੍ਹਾਂ। ਮੈਂ ਨਾ ਕਈ ਵਾਰੀ ਇੱਕ ਦੋ ਸਲਵਾਰਾਂ ਬਣਾਉਣਾ ਥੋੜ੍ਹੀ ਦੂਰ ਤੱਕ ਲੈ ਜਾਂਦੀ, ਫਿਰ ਉਹ ਸਲਵਾਰ ਖਰਾਬ ਹੋ ਜਾਂਦੀ ਹੈ, ਕਿਉਂਕਿ ਜਿਹਦੀ ਜਿਹੜਾ ਇਨਸਾਨ ਥੋੜ੍ਹੇ ਭਾਰੀ ਹੁੰਦਾ ਨਾ, ਫਿਰ ਉਹਦੇ ਬੁਰੀ ਲੱਗਦੀ ਹੈ। ਜਿੱਥੋਂ ਤੱਕ ਆਪਾਂ ਕਾਟ ਰੱਖੇ ਪੌਂਚੇ ਦੀ, ਉੱਥੋਂ ਤੱਕ ਹੀ ਨਿਸ਼ਾਨੀ ਲਾ ਦੇਣੀ ਇਸ ਤਰ੍ਹਾਂ। ਇਸ ਤਰ੍ਹਾਂ ਬਣ ਜਾਂਦੀ ਹੁੰਦੀ ਹੈ ਜੀ ਫਿਰ ਸਲਵਾਰ ਆਪਣੀ ਵਧੀਆ। ਇੱਥੋਂ ਸਹੀ ਪਜਾਮੀ ਦੀ ਤਰ੍ਹਾਂ ਵੀ ਹੋ ਜੂਗੀ, ਨੈਰੋ ਸਲਵਾਰ ਦੀ ਤਰ੍ਹਾਂ ਵੀ ਹੋ ਜੂਗੀ, ਚਾਹੇ ਆਪਾਂ ਪੌਂਚਾ ਜਿੱਦਾਂ ਮਰਜ਼ੀ ਰੱਖ ਕੇ ਦੋ ਇੰਚ ਦਾ ਰੱਖ ਕੇ ਚਾਹੇ ਜ਼ਿਆਦਾ ਕਰ ਲਈਏ ਹੈ ਨਾ, ਉਹ ਆਪਦੀ ਮਰਜ਼ੀ ਹੁੰਦੀ ਹੈ। ਅਤੇ ਇਸ ਤਰ੍ਹਾਂ ਕਾਟ ਪਾਈ ਜਾਂਦੀ ਹੁੰਦੀ ਹੈ। ਬਾਕੀ ਆਪਣੀ ਇੱਧਰ ਰਹਿ ਗਈ ਸਾਰੀ ਸਲਵਾਰ, ਇੱਧਰੋਂ ਨਹੀਂ ਸਲਵਾਰ ਛੇੜਨੀ ਹੁੰਦੀ। ਜਿਵੇਂ ਹੁਣ ਆਹ ਸਲਵਾਰ ਹੈ ਨਾ ਜਿਹੜੀ, ਇਹ ਨਹੀਂ ਛੇੜ, ਇੱਥੋਂ ਨਹੀਂ ਛੇੜਨੀ ਹੁੰਦੀ ਕਾਟ, ਸਿਰਫ ਬਾਰਾਂ ਇੰਚ ਤੋਂ ਲੈ ਕੇ ਬਾਰਾਂ ਇੰਚ ਇੱਧਰ ਕਰਕੇ ਨਾ ਇਹ ਕਾਟ ਪਾ ਦੇਵੇ ਅਤੇ ਸਲਵਾਰ। ਹਾਂਜੀ, ਹੁਣ ਆਪਾਂ ਨਾ ਮੇਥੇ ਸੁੱਕੇ ਪਏ ਸੀ ਆਪਣੇ, ਛੋਲਗਾ ਇੱਧਰ ਆਪਣਾ ਵੱਢਿਆ ਪਿਆ ਹੈਗਾ ਸਾਰਾ, ਅਤੇ ਪਰ ਹੁਣ ਮੀਂਹ ਪੈ ਗਿਆ ਸੀਗਾ ਨਾ ਉਹਦਾ ਕਰਕੇ, ਅਤੇ ਮਤਲਬ ਜੇ ਹੁਣ ਇਕੱਠਾ ਕਰਦੇ ਹੈਗੇ ਤਾਂ ਫਿਰ ਕਹਿੰਦੇ ਖਰਾਬ ਹੋ ਜਾਣਗੇ, ਦਾਣੇ ਵਿੱਚੋਂ ਖਰਾਬ ਹੋ ਜਾਂਦੇ, ਇਸ ਲਈ ਇੱਕ ਦੋ ਦਿਨ ਧੁੱਪ ਲੱਗ ਜੂਗੀ। ਅਤੇ ਇੱਥੇ ਮੈਂ ਦੇਖਦੀ ਹੈਗੀ, ਹੁਣ ਤਾਂ ਕਹਿੰਦੇ ਸੀ ਮੇਥੇ ਵੱਢ ਕੇ ਰੱਖੇ ਪਏ ਹੈਗੇ, ਜੇ ਵੱਢ ਕੇ ਰੱਖੇ ਪਏ ਹੋ ਤਾਂ ਆਪਾਂ ਚੱਕ ਕੇ ਲੈ ਜਾਂਗੇ। ਧਨੀਏ ਦਾ ਹਜੇ ਬੀ ਆਇਆ ਨਹੀਂ ਗਾ ਮੇਰੀ ਵੀ, ਕਿਉਂਕਿ ਧੁੱਪ ਬਾਹਲੀ ਪੈ ਰਹੀ ਹੈ ਨਾ, ਇਸ ਲਈ ਪਤਾ ਜਿਹਾ ਨਹੀਂ ਲੱਗਦਾ। ਆਹ ਮੇਥੀ ਵੱਢ ਕੇ ਰੱਖੀ, ਆਹ ਪਾਲਕ ਵੱਢ ਕੇ ਰੱਖੀ ਪਈ ਆ, ਇੱਧਰ ਵੀ ਪਾਲਕ ਵੱਢ ਕੇ ਰੱਖੀ ਪਈ ਆ, ਆਹ ਵਾਲੀ ਵੀ ਪਾਲਕ ਵੱਢ ਕੇ ਰੱਖੀ ਪਈ ਆ। ਅਤੇ ਆਪਾਂ ਲੈ ਕੇ ਜਾਣੇ ਹੁਣ ਮੇਥੇ, ਕਿਉਂਕਿ ਇੱਥੇ ਮੇਥੇ ਨਾ ਸੁੱਕੇ ਪਏ ਆ ਜਮਾਂ। ਜਿਹੜੇ ਆਪਣੇ ਉੱਧਰ ਮੇਥੇ ਸੀ ਉਹ ਆਪਾਂ ਵੱਢ ਕੇ ਸਮਾਰ ਕੇ ਸੁਕਾ ਕੇ ਅਤੇ ਹਜੇ ਪੱਲੀ 'ਚ ਪਾ ਕੇ ਰੱਖੇ ਪਏ ਹੈਗੇ, ਮੇਥੀ ਵੀ ਰੱਖੀ ਪਈ ਹੈ, ਪਰ ਹੁਣ ਅੱਜ ਉਹਨਾਂ ਨੂੰ ਧੁੱਪ ਲਗਾਵਾਂਗੇ, ਬਾਹਰ ਕੱਢਾਂਗੇ। ਮੀਂਹ ਵਾਲੇ ਦਿਨ ਅੰਦਰ ਰੱਖਤੇ ਸੀਗੇ ਆਪਾਂ। ਅਤੇ ਹੁਣ ਆਪਾਂ ਲੈ ਕੇ ਜਾਂਦੇ ਹੈਗੇ ਆਹ ਜਿਹੜੇ ਮੇਥੇ ਹੋ ਰਹੇ ਆ, ਸਾਰੇ ਸੁੱਕੇ ਪਏ ਆ ਮੇਥੇ ਆਹ, ਅਤੇ ਇਹ ਮੇਥੇ ਆਪਾਂ ਹੁਣ ਲੈ ਕੇ ਜਾਵਾਂਗੇ ਜੀ। ਧਨੀਆ ਹਜੇ ਹਰਾ ਧਨੀਏ ਦਾ ਹਜੇ ਬੀਜ ਹੋਇਆ ਨੀਗਾ, ਮੇਥੇ ਸੁੱਕੇ ਪਏ, ਕਿਉਂਕਿ ਫਿਰ ਇਹਨਾਂ ਦਾ ਬੀਜ ਝੜ ਜੂਗਾ, ਇਸ ਲਈ ਮੈਂ ਕਿਹਾ ਵੀ ਚੱਲ ਆਪਾਂ ਲੈ ਜਾਣੇ ਅੱਜ।
ਲਓ ਜੀ, ਇੰਨੇ ਸਾਰੇ ਮੇਥੇ ਆਪਾਂ ਵਾਹਵਾ ਸਾਰੇ ਮੇਥੇ ਸੀਗੇ ਜਿੰਨੇ ਇੱਧਰ ਇੱਧਰ ਮੋਟੇ ਮੋਟੇ ਹੈ ਨਾ, ਉਹ ਸਾਰੇ ਆਪਾਂ ਵੱਢ ਕੇ ਪੱਟ ਕੇ ਤੇ ਪੱਲੀ ਦੇ ਵਿੱਚ ਪਾ ਦਿੱਤੇ ਹੈਗੇ। ਤੇ ਆਹ ਮੇਥੇ ਆਪਾਂ ਸਾਰੇ ਦਿੱਤੇ ਪੱਟ ਜੀ, ਤੇ ਪੱਟ ਕੇ ਤੇ ਇਹਨਾਂ ਨੂੰ ਹੁਣ ਆਪਾਂ ਇੱਥੇ ਤਾਂ ਰੱਖਤੇ ਕਿਉਂਕਿ ਇੱਥੇ ਇੱਕ ਦੋ ਦਿਨ ਧੁੱਪ ਲੱਗ ਜੂਗੀ। ਜੇ ਵੀ ਆਪਾਂ ਨੂੰ ਲੱਗਿਆ ਵੀ ਕੋਈ ਹਨੇਰੀ ਨੂਰੀ ਆਉਂਦਾ ਹੈ ਨਾ ਚਾਂਸ, ਤਾਂ ਫਿਰ ਆਪਾਂ ਇਹਨੂੰ ਘਰੇ ਲੈ ਜਾਂਗੇ, ਤੇ ਨਹੀਂ ਇੱਥੇ ਵਧੀਆ ਧੁੱਪ ਲੱਗੂਗੀ, ਇਸ ਲਈ ਮੈਂ ਇੱਥੇ ਹੀ ਰੱਖ ਦਿੱਤੇ ਹੈਗੇ। ਵਿੱਚ ਕੋਈ ਕੋਈ ਬੂਟਾ ਨਾ ਹਰਾ ਹੈਗਾ ਹਜੇ, ਬਾਕੀ ਸਾਰੇ ਮੇਥੇ ਆਪਾਂ ਪੱਟ ਕੇ, ਤੇ ਹਜੇ ਇੱਧਰ ਵੀ ਹੈਗਾ ਕੋਈ ਕੋਈ ਬੂਟਾ ਪਿਆ ਸੀਗਾ, ਮੈਂ ਇਹੀ ਦੇਖਣਾ ਇਸ ਪਰ ਇਹ ਹਜੇ ਹਰੇ ਹੈਗੇ। ਇੱਧਰ ਆ ਪਾਲਕ ਦੇ ਥੱਲੇ ਆ ਰਹੇ ਕੁਛ ਬੂਟੇ, ਪਰ ਇਹ ਹੁਣ ਆਪਾਂ ਕਰਾਂ ਇਕੱਠੇ ਕਰਕੇ ਰੱਖ ਦਿੱਤੇ ਹੈਗੇ ਕਿਉਂਕਿ ਘਰਦਿਆਂ ਨੇ ਤੇ ਵਿੱਚ ਹੀ ਵਾਹ ਦੇਣੇ ਸੀਗੇ। ਤੇ ਕਿਉਂਕਿ ਇੱਧਰ ਛੋਲੇ ਹੈਗੇ ਆਪਣੇ, ਆ ਦੇਖਾ ਛੋਲੇ ਸਾਰੇ ਆਪਣੇ ਪੱਟ ਦਿੱਤੇ, ਪੱਟ ਕੇ ਤੇ ਇਹ ਤਾਂ ਕਰਕੇ ਧੁੱਪ ਲਗਾ ਰੱਖੀ ਹੈਗੀ, ਇੱਕ ਦਿਨ ਵਾਸਤੇ ਛੱਡ ਦਿੱਤੇ ਸੀਗੇ। ਪਰ ਇਹ ਨਾ ਵੀ ਮੀਂਹ ਦਾ ਕਰਕੇ ਤੇ ਵੀ ਫਿਰ ਦਾਣਾ ਨਾ ਫਿਰ ਪਿਚਕ ਜੇ ਜਾਂਦਾ ਗਾ ਛੋਲਿਆਂ ਦਾ, ਪਰ ਤੋਤੇ ਬਹੁਤ ਜ਼ਿਆਦਾ ਖਰਾਬ ਕਰਦੇ ਆ, ਇੰਨੇ ਜ਼ਿਆਦਾ ਖਾ ਵੀ ਜਾਂਦੇ ਆ, ਕੁਛ ਥੱਲੇ ਭੋਰ ਭੋਰ ਸਿੱਟ ਦਿੰਦੇ ਆ, ਤੇ ਟਾਟਾਂ ਬਹੁਤ ਜ਼ਿਆਦਾ ਖਾਲੀ ਕਰੀਆਂ ਪਈਆਂ ਗੀਆਂ। ਤੇ ਪਰ ਹੁਣ ਬਸ ਸ਼ਾਮ ਨੂੰ ਜੇ ਟਾਈਮ ਲੱਗੇ, ਸ਼ਾਮ ਨੂੰ ਨਹੀਂ, ਜਿਵੇਂ ਹੁਣ ਅੱਜ ਤਾਂ ਵਿਸਾਖੀ 'ਤੇ ਗਏ ਹੋਏ ਹੈਗੇ ਪਾਪਾ ਜੀ ਤੇ ਸ਼ਮੀਤ ਹੈ ਨਾ, ਤੇ ਫਿਰ ਸਵੇਰੇ ਦੇਖਾਂਗੇ, ਸਵੇਰੇ ਵੀ ਸ਼ਾਇਦ ਕਣਕ ਕੱਢਣੀ ਹੈਗੀ। ਆਈਂ ਹੈ ਬੰਦਿਆਂ ਦਾ ਕੰਮ, ਜਦੋਂ ਖੇਤੀ ਵਾਲਿਆਂ ਦੇ ਵਿੱਚ ਦੀ ਟਾਈਮ ਹੀ ਨਹੀਂ ਲੱਗਦਾ, ਤੇ ਟਾਈਮ ਊਂ ਤਾਂ ਜੇ ਹੈ ਵੀ ਮਤਲਬ ਕਿ ਇਕੱਠੇ ਕਰੇ ਜਾਣ ਨਾ, ਪੱਲੇ ਦੇ ਉੱਤੇ ਪਾ ਦਾਂਗੇ ਇਕੱਠੇ ਕਰਕੇ, ਇੱਥੇ ਛਾਵੇਂ ਨਿੰਮ ਦੀ ਛਾਂ ਗੀ ਇੱਥੇ ਇੱਥੇ ਰੱਖ ਦਿਆਂਗੇ। ਇਸ ਲਈ ਅੱਜ ਫਿਰ ਮੈਂ ਹੁਣ ਇੱਥੇ ਲੈ ਕੇ ਆਉਂਦੀ ਹਾਂ ਮੇਥੀ, ਤੇ ਮੇਥੇ ਪਏ ਹੈਗੇ, ਉਹਨਾਂ ਨੂੰ ਆਪਾਂ ਕੁੱਟਾਂਗੇ ਤੇ ਕੁੱਟ ਕੇ ਤੇ ਉਹਦਾ ਬੀਜ ਆਪਾਂ ਅੱਜ ਕੱਢ ਲਵਾਂਗੇ ਜੀ। ਬਾਕੀ ਕੰਮ ਤਾਂ ਫੇਰ ਹੁੰਦੇ ਰਹਿਣਗੇ ਨਾ, ਇਹ ਕੰਮ ਜ਼ਿਆਦਾ ਜ਼ਰੂਰੀ ਨਾ ਤਾਂ ਪੱਲੀਆਂ ਵਿਹਲੀਆਂ ਹੋ ਜਾਣਗੀਆਂ, ਤੇ ਪੱਲੀਆਂ ਦੀ ਫਿਰ ਹੁਣ ਜ਼ਰੂਰਤ ਪੈਂਦੀ ਰਹਿੰਦੀ ਕਿ ਮਗਰ ਦੇ ਮਗਰ ਤੂੜੀ ਕੱਢਣ ਲੱਗ ਜਾਣਗੇ, ਤੂੜੀ ਬਣਾਉਣ ਲੱਗ ਜਾਣਗੇ ਹੈ ਨਾ।
ਤੇ ਭਲਾਂ ਦੀ ਟਰਾਲੀਆਂ ਨਾਲ ਹੀ ਤੂੜੀ ਆਉਣੀ ਹੁੰਦੀ, ਪਰ ਫਿਰ ਵੀ ਪੱਲੀਆਂ ਦੀ ਜ਼ਰੂਰਤ ਤਾਂ ਪੈਂਦੀ ਪੈਂਦੀ ਹੈ। ਇਸ ਲਈ ਮੈਂ ਹੁਣ ਅੱਜ ਉਹ ਜਿਹੜੇ ਹੈਗੇ ਹੈਗੇ ਉਹ ਹਜੇ ਥੋੜ੍ਹੇ ਥੋੜ੍ਹੇ ਵਿੱਚ ਵਿੱਚ ਹਰਾ ਬੂਟਾ ਹੈਗਾ ਮੇਥਿਆਂ ਦੇ, ਇਸ ਲਈ ਉਹ ਆਪਾਂ ਇੱਕ ਦੋ ਦਿਨ ਧੁੱਪ ਲਗਾਵਾਂਗੇ।
ਜਿਹੜੀ ਬਰੀਕ ਵਾਲੀ ਮੇਥੀ ਹੁੰਦੀ ਨਾ, ਕਸੂਰੀ ਮੇਥੀ ਬੀਜ ਹੁੰਦਾ ਜਿਹੜਾ, ਉਹ ਆ ਗਈ ਇਹ। ਇਹ ਤਾਂ ਬੀਜ ਜਦੋਂ ਆਪਾਂ ਲਾਉਣੇ ਵਧੀਆ ਉੱਗਰ ਜਾਂਦਾ, ਪਰ ਮੇਥਿਆਂ ਦਾ ਬੀਜ ਘੱਟ ਉੱਗਰਦਾ ਹੈਗਾ। ਉਹ ਆਪਾਂ ਨੂੰ ਨਵਾਂ ਬੀਜ ਜ਼ਿਆਦਾਤਰ ਲੈ ਕੇ ਆਉਣਾ ਪੈਂਦਾ ਹੈਗਾ। ਪਰ ਇਹ ਸਿਰਫ ਲਗਾਉਣ ਦੇ ਕੰਮ ਨਹੀਂ ਆਉਂਦੀ, ਵੀ ਜਿਵੇਂ ਹੁਣ ਆਪਾਂ ਬੀਜਣ ਦੇ ਕੰਮ ਨਹੀਂ ਆਉਂਦੀ, ਉਹ ਵੀ ਬਹੁਤ ਸਾਰੇ ਕੰਮ ਆਉਂਦੀ ਹੈ ਜਿਹੜੀ ਇਹ ਮੇਥੀ ਹੁੰਦੀ ਹੈ, ਕਸੂਰੀ ਮੇਥੀ, ਹੈ ਨਾ। ਤੇ ਇਸ ਨੂੰ ਹੁਣ ਆਪਾਂ ਇਸ ਤਰ੍ਹਾਂ ਨਾ ਸਾਰਾ ਕੁੱਟ ਲੈਂਦੇ ਹੈਗੇ, ਕੁੱਟ। ਜਿਹੜੀ ਤਾਂ ਹੈਗੀ ਜਮਾਂ ਸੁੱਕੀ ਹੋਈ, ਉਹ ਤਾਂ ਨਾ ਬਿੰਦ ਵਿੱਚ ਦੀ ਝੜ ਜਾਂਦੀ ਹੈਗੀ, ਪਰ ਵਿੱਚ ਵਿੱਚ ਇਹ ਥੋੜ੍ਹੀ ਥੋੜ੍ਹੀ ਹਰੀ ਸੀਗੀ ਤੇ ਮੈਂ ਪੱਟ ਦਿੱਤੀ ਸੀਗੀ ਨਾਲ ਦੀ ਨਾਲ ਹੀ। ਮੈਂ ਕਿਹਾ ਨਾ ਫਿਰ ਬਾਅਦ 'ਚ ਲੋਟ ਨਹੀਂ ਆਉਂਦੀ, ਕਿਉਂਕਿ ਉੱਥੇ ਸਬਜ਼ੀ ਬੀਜਣੀ ਸੀਗੀ, ਪਾਣੀ ਲਾਉਣਾ ਸੀ ਕਿਆਰੀਆਂ। ਜੇ ਪਾਣੀ ਲਾ ਦਿੰਦੇ ਫਿਰ ਮੈਂ ਕਿਹਾ ਦੁਬਾਰੇ ਹਰੀ ਹਰੀ ਜਿਹੀ ਰਹਿੰਦੀ, ਛੇਤੀ ਸੁੱਕਣੀ ਨਹੀਂ ਗੀ। ਇਸ ਲਈ ਇਹ ਬਾਅਦ 'ਚ ਹੋਈ ਸੀਗੀ ਬਰੀਕ ਜਿਹੀ ਜਿਹੜੀ, ਉਹ ਮੈਂ ਵਿੱਚ ਹੀ ਪੱਟਤੀ ਸੀਗੀ। ਅੱਜ ਮੇਥੀ ਕੱਢ ਲਾਂਗੇ, ਸਵੇਰੇ ਮੇਥੇ ਪਏ ਹੈਗੇ ਘਰੇ, ਉਹ ਕੱਢ ਲਵਾਂਗੇ, ਕਿਉਂਕਿ ਇੱਕ ਦਿਨ ਦੇ ਵਿੱਚ ਤਾਂ ਸਾਰੇ ਕੰਮ ਹੁੰਦੇ। ਫਿਰ ਇਹ ਪੱਤੇ ਆਪਾਂ ਨੂੰ ਦੁਬਾਰੇ ਕੁੱਟ ਕੇ ਫਿਰ ਮੇਥੀ ਕੱਢਣੀ ਪਊਗੀ, ਇਹਨਾਂ ਕੁ ਮੱਥਾ ਦੁਬਾਰੇ ਮਾਰਨਾ ਪਊਗਾ। ਆਹ ਦੇਖਾ ਥੱਲੇ ਆ ਸਾਰੀ ਮੇਥੀ ਬਣੀ ਹੋਈ ਹੈ, ਪਰ ਵਿੱਚ ਰੇਤਾ ਘੱਟਾ ਵੀ ਉਨਾ ਹੀ ਹੈ। ਇਹ ਸਾਰਾ ਲੋਟ ਕਰਨਾ ਪਊਗਾ। ਘਰੇ ਲੈ ਕੇ ਜਾਂਦੀ ਇਸ ਨੂੰ ਚੱਕ ਕੇ, ਘਰੇ ਧੁੱਪ ਲਗਾਵਾਂਗੇ, ਕਿਉਂਕਿ ਇੱਥੇ ਤਾਂ ਫਿਰ ਐਨ ਉੱਡ ਅੱਡ ਨਾ ਜਾਵੇ ਪੱਲੇ ਦੀ। ਪਰ ਕਿਹੜਾ ਫੂਸਰ ਜਿਹਾ ਸਾਰਾ ਵਧੀਆ ਵਿੱਚੋਂ ਨਿਕਲ ਗਿਆ।
ਕਿਉਂਕਿ ਅਸਲੀ ਜਿਹੜਾ ਹੁਣ ਬੀ ਕੱਢਣ ਦਾ ਕੰਮ ਔਖਾ ਗਾ, ਉਹ ਤਾਂ ਹੁਣ ਇਸ ਤੋਂ ਬਾਅਦ ਹੈਗਾ। ਆ ਤਾਂ ਕਿਹੜਾ ਮੋਟੇ ਮੋਟੇ ਡੱਕੇ ਕੱਢ ਤੇ, ਕਿਉਂਕਿ ਪੰਡਾਂ ਭਰਨੀਆਂ ਦੀਆਂ ਐਂ ਪਈਆਂ ਸੀਗੀਆਂ ਜਿਵੇਂ ਵਾਹ ਵਾਹ ਹੁੰਦੀ ਵਿੱਚ ਕੁਛ ਭਰੀਆਂ ਭਰੀਆਂ ਪੰਡਾਂ ਦੀਆਂ ਪਈਆਂ ਸੀਗੀਆਂ। ਚਲ ਹੁਣ ਸੁਕਾਉਣੀ ਸੌਖੀ ਹੋ ਜੂਗੀ, ਵਧੀਆ ਜੀ ਧੁੱਪ ਲੱਗ ਗਈ ਨਾ ਤਿੰਨ ਚਾਰ ਦਿਨ ਸੁੱਕ ਜੂਗੀ ਵਧੀਆ। ਐਸੇ ਤਰ੍ਹਾਂ ਹੀ ਆਪਾਂ ਗਰਮੀ ਬੇਸ਼ੱਕ ਇੰਨੀ ਹੈ ਨਹੀਂ ਗੀ ਹੈ ਨਾ ਜੀ, ਅਤੇ ਪਰ ਫਿਰ ਵੀ ਨਾ ਉਹ ਹੈਗਾ ਹਵਾ ਵਗੀ ਜਾਂਦੀ ਹੈ। ਅਤੇ ਪਰ ਮੇਥੀ ਕੁੱਟਦੇ ਕੁੱਟਦੇ, ਕਿਉਂਕਿ ਪਹਿਲਾਂ ਮੈਂ ਮੇਥੇ ਤੋੜਨ ਵਗ ਗਈ, ਉਸ 'ਤੇ ਅੱਧਾ ਪੌਣਾ ਘੰਟਾ ਲੱਗ ਗਿਆ। ਪਰ ਆਪਾਂ ਵੀਡੀਓ ਦੀ ਕਲਿੱਪ ਤਾਂ ਛੋਟੀ ਜਿਹੀ ਲੈਣੀ ਹੁੰਦੀ ਹੈ ਨਾ, ਪਰ ਟਾਈਮ ਮੈਨੂੰ ਜ਼ਿਆਦਾ ਲੱਗ ਗਿਆ ਸੀ, ਕਿਉਂਕਿ ਨਿੱਕੇ ਨਿੱਕੇ ਬੂਟੇ ਜਿਹੇ ਵਾਹਵਾ ਸਾਰੇ ਸੀਗੇ। ਉਹ ਤਾਂ ਪੰ ਆਪਣੀ ਪੱਲੀ ਭਰ ਗਈ ਸੀਗੀ ਏਡੀ ਵੱਡੀ ਹੈ ਨਾ। ਇੱਕ ਪੱਲੀ ਘਰੇ ਪਈ ਹੈ ਬਸ, ਉਹ ਵੀ ਮੈਂ ਕੁੱਟਦੀ ਹਾਂ ਮੇਥੇ ਹੁਣ। ਇਸ ਤਰ੍ਹਾਂ ਕੁੱਟ ਕੇ ਰੱਖ ਦੂ ਜਿਵੇਂ ਆਪਾਂ ਮੇਥੀ ਕੁੱਟੀ, ਕਿਉਂਕਿ ਇਹਦੇ ਬੀਜ ਬਾਅਦ 'ਚ ਬਣ ਜਾਂਦਾ ਹੁੰਦਾ, ਹੁਣ ਸੁੱਕਣਗੇ ਫਿਰ ਪੱਤਿਆਂ 'ਚੋਂ ਨਿਕਲੂਗੀ। ਅਤੇ ਪਰ ਐਂ ਵੀ ਮੋਟੇ ਮੋਟੇ ਡੱਕੇ ਆਪਾਂ ਕੱਢ ਕੇ ਰੱਖ ਦਿੱਤੇ। ਅਤੇ ਹੁਣ ਆਪਾਂ ਪੀਂਦੇ ਸੀ ਜੀ ਪਾਣੀ, ਅਤੇ ਕਿਉਂਕਿ ਗਰਮੀ ਦੇ ਵਿੱਚ ਪਾਣੀ ਪੀਣਾ ਵੀ ਬਹੁਤ ਜ਼ਰੂਰੀ ਹੈ। ਸਰਦੀਆਂ 'ਚ ਤਾਂ ਤੇਹ ਨਹੀਂ ਲੱਗਦੀ, ਗਰਮੀਆਂ 'ਚ ਤੇਹ ਲੱਗਦੀ ਹੈ। ਉਹ ਵੀ ਜੇ ਆਪਾਂ ਧੁੱਪੇ ਕੰਮ ਕਰਾਂਗੇ ਦੇਹ ਤੋੜ ਕੇ ਤਾਂ ਫੇਰ ਹੀ ਪਿਆਸ ਲੱਗਦੀ ਹੈ, ਵਿਹਲੇ ਬੈਠਿਆਂ ਤਾਂ ਉਹ ਵੀ ਨਹੀਂ ਤੇਹ ਵੀ ਨਹੀਂ ਲੱਗਦੀ ਇੰਨੀ ਹੈ ਨਾ। ਅਤੇ ਹੁਣ ਪਹਿਲਾਂ ਮੈਂ ਪਾਣੀ ਪੀ ਕੇ ਕੱਪੜੇ ਕਚੱਲੂੰਗੀ। ਕੱਪੜੇ ਇੱਕ ਗੇੜਾ ਮੈਂ ਮਸ਼ੀਨ 'ਚ ਛੱਡ ਗਈ ਸੀਗੀ ਅਤੇ ਇੱਕ ਬੱਠਲ ਭਰ ਗਈ ਸੀਗੀ, ਅਤੇ ਉਹ ਹਜੇ ਕਚੱਲਣ ਵਾਲਾ ਪਿਆ ਗਾ ਪਾਣੀ ਦੇ ਵਿੱਚ। ਉਸ ਤੋਂ ਬਾਅਦ ਆਪਾਂ ਬਾਹਰ ਤਾਰ 'ਤੇ ਸੁੱਕਣੇ ਪਾਵਾਂਗੇ, ਕਿਉਂਕਿ ਹੁਣ ਇਨਵੈਟਰ ਦੀ ਲਾਈਟ ਹੁੰਦੀ ਹੈਗੀ ਦਿਨੇ, ਜਿੰਨਾ ਚਿਰ ਕਣਕਾਂ ਚੱਲਦੀਆਂ ਲਾਈਟ ਨਹੀਂ ਛੱਡਦੇ ਅਤੇ ਬੰਦ ਹੁੰਦੀ ਹੈ ਦਿਨੇ ਲਾਈਟ। ਆਥਣੇ ਛੇ ਵਜੇ ਆਉਂਦੀ ਹੈ, ਸੁਬਾਹ ਸੱਤ ਸਾਢੇ ਸੱਤ ਵਜੇ ਚਲੀ ਜਾਂਦੀ ਹੈ, ਸ਼ਾਮ ਨੂੰ ਛੇ ਵਜੇ ਆਉਂਦੀ ਹੁੰਦੀ ਹੈ। ਫਿਰ ਉਦੋਂ ਕੰਮ ਦਾ ਟਾਈਮ ਹੋ ਜਾਂਦਾ, ਉਦੋਂ ਕੱਪੜੇ ਨਹੀਂ ਧੋਤੇ ਜਾਂਦੇ, ਅਤੇ ਇਸ ਲਈ ਫਿਰ ਮੈਂ ਹੁਣ ਕੱਪੜੇ ਸੁੱਕਣੇ ਪਾ ਦੂੰਗੀ, ਹਵਾ ਦੇ ਵਿੱਚ ਸੁੱਕ ਜਾਣਗੇ ਵਧੀਆ। ਅਤੇ ਆਪਾਂ ਵੀਡੀਓ ਦੇ ਇੱਥੇ ਐਂਡ ਕਰਦੇ ਹਾਂ ਜੀ। ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਜਾਣਾ। ਫਿਰ ਮਿਲਦੇ ਹਾਂ ਕਿਸੇ ਨਈ ਵੀਡੀਓ ਦੇ ਨਾਲ, ਤਬ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।